ਆ ਲੈ ਆਪਣੇ ਵੀਰ ਹੋਰ ਆ ਰਹੇ।
ਇਹਨਾਂ ਨੂੰ ਵਾਪਸ ਭੇਜੋ, ਇੱਧਰ ਹੀ ਕੱਢਾਂਗੇ, ਠੀਕ ਹੈ।
ਵੀ ਚੱਲ ਰਹੀ ਹੈ।
ਹਾਂ, ਸ਼ੋਅ ਚੱਲਦਾ ਪਿਆ ਇੱਥੇ।
Gippy Grewal ਦੀ ਮੂਵੀ Akaal ਨੂੰ ਲੈ ਕੇ ਸਿੱਖ ਜਥੇਬੰਦੀਆਂ ਦਾ ਇਤਰਾਜ਼ ਹੈ। ਬੁੱਢਾ ਦਲ ਤੋਂ ਜਥੇਦਾਰ ਮਨਪ੍ਰੀਤ ਸਿੰਘ ਮੰਨਾ ਜੀ ਮੇਰੇ ਨਾਲ ਮੌਜੂਦ ਹੈ। ਸਭ ਤੋਂ ਪਹਿਲਾਂ ਦੱਸਿਓ ਇਤਰਾਜ਼ ਕੀ, ਕਿਉਂਕਿ ਲੋਕਾਂ ਨੂੰ ਜਿਹੜੇ ਨਾ ਖਾਸ ਕਰਕੇ ਕੌਮ ਨੂੰ ਇਹ ਨਹੀਂ ਸਮਝ ਆ ਰਿਹਾ। ਜਿਵੇਂ ਤੁਸੀਂ ਹੁਣ ਆਏ ਸੀ, ਕੁਝ ਲੋਕ ਸਿੱਖ ਧਰਮ ਦੇ ਨਾਲ ਜੁੜੇ ਜਿਹੜੇ ਨੇ ਉਹ ਮੂਵੀ ਦੇਖਦੇ ਪਏ ਸੀ, ਉਹਨਾਂ ਨੂੰ ਸਮਝ ਨਹੀਂ ਆ ਰਿਹਾ ਇਤਰਾਜ਼ ਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਬਾਬਾ ਜੀ ਉਹਨਾਂ ਨੂੰ ਸਾਡੇ ਵੱਲ ਦੇਖ ਕੇ ਵੀ ਨਹੀਂ ਪਤਾ ਲੱਗਾ ਇਤਰਾਜ਼, ਤੇ ਫਿਰ ਉਹਨਾਂ ਨੂੰ ਬਾਬਾ ਜੀ ਅਸੀਂ ਕਿੱਦਾਂ ਸਮਝਾਈਏ? ਸਾਡਾ ਭੇਖ ਇਹ ਆ, ਜਿੱਦਾਂ ਦੇ ਅਸੀਂ ਦਮਾਲੇ ਚੜ੍ਹਾਏ ਹੋਏ ਆ, ਚੱਕਰ ਲਾਏ ਹੋਏ ਆ, ਦੇਖੋ ਪਾਤਸ਼ਾਹ ਹਨਾ, ਆਹ ਬਾਣਾ ਪਾਇਆ ਹੋਇਆ ਆ, ਠੀਕ ਹੈ ਨਾ ਬਾਬਾ ਜੀ, ਸਾਬਤ ਸੂਰਤਾਂ, ਅੰਮ੍ਰਿਤ ਛਕੇ ਹੋਏ ਆ। ਸਭ ਤੋਂ ਵੱਡਾ ਇਤਰਾਜ਼ ਇਹੀ ਆ।
ਸਭ ਤੋਂ ਵੱਡਾ ਇਤਰਾਜ਼ ਇਹ ਹੈ। ਹੁਣ ਦਿੱਕਤ ਕੀ ਆ ਰਹੀ ਕਿ ਪੰਜਾਬ ਦੇ ਵਿੱਚ ਸੈਂਸਰ ਬੋਰਡ ਨਹੀਂ, ਖਾਸ ਕਰਕੇ ਸਿੱਖ ਧਰਮ ਦੀ ਸੈਂਸਰ ਬੋਰਡ ਦੀ, ਇਹਦੀ ਮੰਗ ਕਾਫੀ ਦੇਰ ਤੋਂ ਉੱਠਦੀ ਆ ਰਹੀ ਹੈ, ਲੇਕਿਨ ਇਹ ਪੂਰੀ ਨਹੀਂ ਹੁੰਦੀ। ਇਸ ਨੂੰ ਲੈ ਕੇ ਕੀ ਕੀਤਾ ਜਾ ਸਕਦਾ?
ਬਾਬਾ ਜੀ, ਅੱਜ ਵੈਸੇ ਜਦੋਂ ਇਹਨਾਂ ਨੇ ਸਾਨੂੰ ਕਿਹਾ ਵੀ ਸਾਡੀ ਜਥੇਦਾਰਾਂ ਨਾਲ ਗੱਲ ਹੋਈ ਆ, ਅਸੀਂ ਵੀ ਅਕਾਲ ਤਖਤ ਸਾਹਿਬ ਤੱਕ ਪਹੁੰਚ ਕੀਤੀ ਕਿਸੇ ਦੇ ਥਰੂ। ਉਹਨਾਂ ਨੂੰ ਅਸੀਂ ਪੁੱਛਿਆ ਵੀ ਤੁਸੀਂ ਇਹਨੂੰ ਕੋਈ ਪ੍ਰਵਾਨਗੀ ਦਿੱਤੀ, ਤੇ ਉਹ ਕਹਿੰਦੇ ਬਿਲਕੁਲ ਨਹੀਂ, ਵੀ ਸਾਡੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ ਮੂਵੀ ਤੇ। ਠੀਕ ਆ ਨਾ ਜੀ। ਉਹਨਾਂ ਨਾਲ ਹਾਂ ਇਹ ਬਚਨ ਜ਼ਰੂਰ ਹੋਇਆ, ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਜਲਦ ਤੋਂ ਜਲਦ ਕੋਈ ਸਿੱਖਾਂ ਦਾ ਜਿਹੜਾ ਸੈਂਸਰ ਬੋਰਡ ਆ ਉਹ ਬਣਾਵਾਂਗੇ, ਤਾਂ ਕਿ ਗਾਂਹ ਵਾਸਤੇ ਸਾਨੂੰ ਇਹ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ।
ਜਿਵੇਂ ਸਭ ਤੋਂ ਵੱਡਾ ਸਵਾਲ ਹੀ ਇਹੀ ਹੈ ਕਿ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਗੀ ਨਹੀਂ ਮਿਲਦੀ ਇੱਕ ਫਿਲਮ ਨੂੰ, ਉਹ ਚੱਲ ਜਾਂਦੀ ਹੈ, ਫਿਰ ਪੰਜਾਬ 'ਚ ਰਹਿ ਕੇ ਇਹ ਹੋ ਰਿਹਾ ਤੇ ਬਾਹਰ ਆਪਾਂ ਸੂਬਿਆਂ 'ਚ ਅਸੀਂ ਕਿਸ ਤਰ੍ਹਾਂ ਕਰਾਂਗੇ?
ਬਾਬਾ ਜੀ, ਇਹ ਪਤਾ ਕਿਉਂ ਹੋ ਰਿਹਾ? ਕਿਉਂਕਿ ਸਾਡੀ ਆਪਸੀ ਮੱਤ ਨਹੀਂ ਰਲਦੀ ਪਈ। ਖਵਾਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਬਾਬਾ ਜੀ, ਖਵਾਰ ਹੀ ਆਪਾਂ ਤਾਂ ਆ ਕਿਉਂਕਿ ਅਸੀਂ ਇੱਕ ਦੇਖਦੇ ਆ ਵੀ ਇਹ ਜ਼ਿਆਦਾ ਤਾਂਹ ਚੜ੍ਹ ਗਿਆ ਤੇ ਸਾਨੂੰ ਨਹੀਂ ਕਿਸੇ ਨੇ ਪੁੱਛਿਆ। ਬਾਬਾ ਜੀ ਦੇਖੋ, ਆ ਪਿੱਛੇ ਜੇ ਅੰਬੇਦਕਰ ਸਾਹਿਬ ਦੀ ਗੱਲ ਹੋਈ, ਅਲੱਗ-ਅਲੱਗ ਬੰਦੇ ਖੜ੍ਹੇ ਹੋ ਕੇ ਉਹਨਾਂ ਨੇ ਪਾਰਸ਼ੋਂ ਪ੍ਰੋਟੈਸਟ ਕੀਤਾ, ਪਰ ਸਾਡੇ ਬੰਦਿਆਂ ਨੂੰ ਪਤਾ ਨਹੀਂ ਕੀ ਆ, ਉਹਨਾਂ ਨੂੰ ਇਹ ਸ਼ਾਇਦ ਲੱਗਦਾ ਹੋਏ ਵੀ ਨਿਹੰਗ ਸਿੰਘ ਮੋਹਰੇ ਆ ਗਏ ਆ ਜੀ, ਹਨਾ। ਬਾਬਾ ਜੀ, ਅਸੀਂ ਇਦਾਂ ਦੀ ਕੋਈ ਆਪਾਂ ਫੇਮ ਲੈਣ ਵਾਸਤੇ ਨਹੀਂ ਆਏ ਹੈਗੇ। ਅਸੀਂ ਸਿਰਫ ਤੇ ਸਾਡਾ ਮੋਟਿਵ ਇਹ ਆ ਵੀ ਹਾਂ, ਸਾਡੇ ਜਥੇਦਾਰ ਜਿਹੜੇ ਉੱਪਰ ਬੈਠੇ ਨੇ, ਉਹ ਆਪਣੀ ਸੂਝਵਾਨੀ ਦੇ ਨਾਲ ਦੱਸਣ ਵੀ ਵਾਕਈ ਇਹ ਗੱਲ ਸਹੀ ਆ, ਕਿਉਂਕਿ ਅਸੀਂ ਇਹਨਾਂ ਦੇ ਮਗਰ ਜਾਂਦੇ ਆ, ਅਸੀਂ ਦਲਾਂ ਪੰਥਾਂ ਦੇ ਵਿੱਚ ਜਾ ਕੇ ਵਿਚਰਦੇ ਆ, ਸਾਨੂੰ ਪਤਾ ਤਾਂ ਲੱਗੇ ਵੀ ਉਹ ਜੋ ਜਿੱਥੇ ਅਸੀਂ ਜਾ ਰਹੇ ਆ ਉਹ ਕਿੱਦਾਂ ਦੀ ਸੋਚ ਰੱਖਦੇ ਆ। ਠੀਕ ਆ ਨੀ? ਮੈਂ ਤਾਂ ਪਹਿਲਾਂ ਹੀ ਤਾਂ ਹੀ ਨਾਂ ਲਿਆ ਆ ਵੀ ਅਕਾਲ ਤਖਤ ਦੇ ਜਥੇਦਾਰ ਬਾਬਾ ਗੜਗੱਜ ਸਿੰਘ ਜੀ ਹੁਣੀ ਨੇ ਇਸ ਟਾਈਮ ਜੋ ਉਹਨਾਂ ਨੂੰ ਬਣਾਇਆ ਆ। ਠੀਕ ਆ ਜੀ, ਭਾਵੇਂ ਕਈ ਲੋਕ ਉਹਨਾਂ ਦਾ ਵਿਰੋਧ ਕਰਦੇ, ਮੈਂ ਕਹਿੰਦਾ ਨਹੀਂ, ਪਰ ਇਸ ਟਾਈਮ ਤਾਂ ਉਹੀ ਆ ਨਾ।
ਜੀ ਬਿਲਕੁਲ।
ਬੁੱਢੇ ਦਲ ਦੇ ਬਾਬੇ ਬਲਬੀਰ ਸਿੰਘ ਹੁਣੀ ਨੇ, ਜੇ ਉਹਨਾਂ ਨੇ ਕੋਈ NOC ਵਗੈਰਾ ਜਾਰੀ ਕੀਤੀ ਆ ਤੇ ਉਹ ਪਾਸ਼ੋ ਆ ਕੇ ਟੀਵੀ ਤੇ ਬਿਆਨ ਦੇ ਦੇਣ ਵੀ ਸਿੰਘੋ ਕੋਈ ਚੱਕਰ ਨਹੀਂ, ਆਪਾਂ ਦੇਖ ਲਈਏ, ਇਹਦੇ ਵਿੱਚ ਕੋਈ ਇਦਾਂ ਦਾ ਗੱਲ ਨਹੀਂ ਹੈਗੀ। ਅਸੀਂ ਫਿਰ ਕਿਸੇ ਵਧੀਆ ਬੰਦੇ ਦੇ ਬਿਆਨ ਤਾਂ ਆਉਣੇ ਚਾਹੀਦੇ ਆ। ਲੁਧਿਆਣੇ ਇੰਨਾ ਕੁਝ ਹੋ ਰਿਹਾ, ਸਿੰਘ ਸਿੰਘ ਆਪਸ 'ਚ ਲੜ ਰਹੇ ਆ। ਬਾਬਾ ਜੀ, ਫਿਰ ਆਪਾਂ ਕਿੱਥੇ ਖੜੇ ਆ ਜੇ ਸਾਡੀ ਕੌਮ ਆਪਸ 'ਚ ਹੀ ਲੜੀ ਜਾ ਰਹੀ ਆ?
ਜੀ।
ਆਪਾਂ ਕਿੱਥੇ ਖੜੇ ਆ? ਅਸੀਂ ਕਿਸੇ ਨੂੰ ਆਪਸੀ, ਅਸੀਂ ਜਥੇਬੰਦੀਆਂ ਨੂੰ ਸਾਰੀਆਂ ਨੂੰ ਕਿਹਾ ਆ, ਆਪਣੇ ਵੀਰ ਸਾਰੇ ਆਏ ਹੋਏ ਆ, ਇਹ ਵੀ ਵੀਰ ਇੱਕ ਮਿਸਲ ਚਲਾ ਰਹੇ ਨੇ, ਇਹ ਵੀ ਵੀਰ ਨੇ, ਉਧਰ ਆਪਣੇ ਸਿੱਖ ਸਟੂਡੈਂਟ ਫੈਡਰੇਸ਼ਨ ਤੋਂ ਵੀ ਵੀਰ ਆਇਆ ਹੋਇਆ ਹੈ, ਸਾਰੇ ਵੀਰ ਇਹਦਾ ਵਿਰੋਧ ਕਰ ਰਹੇ ਆ, ਪਰ ਸਾਡੇ ਜਥੇਦਾਰਾਂ ਦਾ ਅਜੇ ਤੱਕ ਬਿਆਨ ਕਿਉਂ ਨਹੀਂ ਆਇਆ? ਅਸੀਂ ਆਪ ਇਸ ਗੱਲ ਤੋਂ ਪਰੇਸ਼ਾਨ ਆ।
ਜੀ ਬਿਲਕੁਲ ਇਹੀ ਗੱਲ ਹੈ ਨਾ ਜੀ, ਮੈਂ ਤੁਹਾਨੂੰ ਵੀ ਸਵਾਲ ਇਹੀ ਹੈ ਕਿ ਅੱਜ ਦਾ ਸਮਾਂ ਜੋ ਅੱਜ ਚੱਲ ਰਿਹਾ ਕਿ ਜਿਹੜੇ ਬੱਚੇ ਨੇ, ਖਾਸ ਕਰਕੇ ਨੌਜਵਾਨ ਆ, ਉਹ ਜਿਹੜੇ ਛੋਟੀ ਉਮਰ ਜਿਹਨੂੰ ਟੀਨ ਏਜ ਕਹਿ ਦਈਦੇ ਨੇ, 18 ਸਾਲ ਤੋਂ ਘੱਟ ਹੈ, ਉਹ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ। ਉਹਦੇ ਪ੍ਰਚਾਰ ਲਈ ਇੱਕ ਸਾਧਨ ਹੈ ਫਿਲਮ ਵੀ ਕਿਸੇ ਨਾ ਕਿਸੇ ਹੱਦ ਤੱਕ, ਉਹ ਵੀ ਜੇ ਬੰਦ ਹੋ ਜਾਏਗਾ।
ਨਹੀਂ, ਜੇ ਫਿਲਮਾਂ ਨਾਲ ਪ੍ਰਚਾਰ ਹੁੰਦਾ ਤੇ ਗੁਰਦਾਸ ਮਾਨ ਨੇ ਉੱਚਾ ਦਰ ਬਾਬੇ ਨਾਨਕ ਦਾ ਕਿੰਨੇ ਸਾਲ ਪਹਿਲੇ ਬਣਾਈ ਸੀ, ਕਿੰਨਾ ਕੁ ਪ੍ਰਚਾਰ ਹੋ ਗਿਆ।
ਜੀ। ਜੀ।
ਉਹੀ ਫਿਲਮ ਬਣਾਉਣ ਵਾਲਾ ਮੁੜ ਕੇ ਕੀ ਕਹਿੰਦਾ ਸੀ, 13 ਦੂਣਾ 26 ਤੇ 26 ਰਹਿਣ ਦੇ।
ਜੀ।
ਕਿੰਨਾ ਕੁ ਉਹਨੇ ਪ੍ਰਚਾਰ ਕਰ ਲਿਆ ਤੇ ਕਿੰਨਾ ਕੁ ਇਹਨਾਂ ਨੇ ਕਰ ਲੈਣਾ ਆ।
ਨਹੀਂ, ਪਰ ਇਹਦਾ ਹੱਲ ਕੀ, ਸਿੱਖੀ ਦਾ ਪ੍ਰਚਾਰ ਕਿੱਦਾਂ ਹੋਊਗਾ, ਸਵਾਲ ਇਹ ਹੈ ਜੀ।
ਪਰ
ਬਾਬਾ ਜੀ, ਅਸੀਂ ਨਾ ਥੋੜੇ ਰਹਿਣਾ ਪਸੰਦ ਕਰਦੇ ਹਾਂ, ਪਰ ਅਸੀਂ ਵਧੀਆ ਰਹਿਣਾ ਪਸੰਦ ਕਰਦੇ ਹਾਂ।
ਜੀ।
ਅਸੀਂ ਭੀੜ ਨਹੀਂ ਵਧਾਉਣਾ ਚਾਹੁੰਦੇ। ਸ਼ੇਰ ਜੰਗਲ 'ਚ ਨਾ ਬਹੁਤ ਕੁਆਲਿਟੀ ਦੀ ਲੋੜ ਆ ਸਾਨੂੰ,
ਕੁਆਂਟੀਟੀ ਦੀ ਲੋੜ ਨਹੀਂ, ਕੁਆਲਿਟੀ ਦੀ ਲੋੜ ਆ।
ਜੀ ਜੀ।
ਬਿਲਕੁਲ।
ਦੇਖੋ, ਇਹਦੇ ਵਿੱਚ
ਨਹੀਂ, ਜਿਵੇਂ ਨਾ ਹੁਣ ਗੱਲ ਆ ਰਹੀ, ਮੈਂ ਪਹਿਲਾਂ ਸਵਾਲ ਕੀਤਾ ਸੀ ਜਥੇਦਾਰ ਸਾਹਿਬ ਨੂੰ ਕਿ ਲੋਕਾਂ ਨੂੰ ਸਮਝ ਨਹੀਂ ਆ ਰਿਹਾ, ਇਹਨਾਂ ਨੇ ਦੱਸਿਆ ਪਹਿਰਾਵੇ ਦੇ, ਇਸ ਤੋਂ ਇਲਾਵਾ ਵੀ ਕੋਈ ਹੋਰ ਇਤਰਾਜ਼ ਹੈਗੇ ਨੇ?
ਇਹੀ ਹੈ ਜੀ। ਹੁਣ ਦੇਖੋ, ਹੁਣ ਅਸੀਂ ਨਿਹੰਗ ਸਿੰਘ ਆ, ਹੁਣ ਅਸੀਂ ਆ ਤੁਹਾਡੇ ਸਾਹਮਣੇ ਖੜੇ ਆ, ਹੁਣ ਸਾਡੇ ਵੱਲ ਦੇਖੋ ਤਾਂ ਇਹਨਾਂ ਦੇ ਕਿਰਦਾਰਾਂ ਵੱਲ ਦੇਖੋ ਕਿੱਦਾਂ ਦੇ ਆ।
ਜੀ। ਜੀ।
ਅਸੀਂ ਗਾਣੇ ਗਾ ਰਹੇ ਹਾਂ, ਭੰਗੜੇ ਪਾ ਰਹੇ ਹਾਂ।
ਇਸ ਚੀਜ਼ ਤੋਂ ਹੀ ਪਤਾ ਲੱਗਦਾ ਜੀ ਕਿ ਨਿਹੰਗ ਸਿੰਘ ਇੱਦਾਂ ਦੇ ਸੀਗੇ।
ਜੀ।
ਇਹ ਤਾਂ ਇਹਨਾਂ ਨੇ ਗਲਤ ਪ੍ਰਚਾਰ ਕਰਦੇ ਪਏ ਆ।
ਇਹਦੇ ਵਿੱਚ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਵਾਂ।
ਜੇ ਤਾਂ ਕਿਸੇ ਨੇ ਬੱਚਿਆਂ ਬਾਰੇ ਆਪਣੇ ਬਾਰੇ ਦਿਖਾਉਣਾ ਸਿਖਾਉਣਾ ਬੱਚਿਆਂ ਨੂੰ ਸਿੱਖੀ ਬਾਰੇ,
ਇਹ ਨਾ
ਜੀ।
ਤਾਂ ਉਹਨਾਂ ਨੂੰ ਲੈ ਕੇ ਜਾਓ।
ਜੀ।
ਫਿਰ ਥੀਏਟਰਾਂ 'ਚ ਤਾਂ ਪ੍ਰਚਾਰ ਨਹੀਂ ਮਿਲਦਾ ਜੀ।
ਜੀ।
ਅੱਜ ਦੇ ਟਾਈਮ ਤੇ ਦੇਖਿਆ ਜਾਵੇ ਤਾਂ ਗੁਰੂ ਘਰਾਂ 'ਚ ਵੀ ਕੋਈ ਚੱਜ ਦਾ ਪ੍ਰਚਾਰ ਨਹੀਂ ਕਰਨ ਦਿਆ। ਬਾਣੀ ਕੌਣ ਪੜ੍ਹਾਉਣ ਦਿਆ? ਕੋਈ ਨਹੀਂ ਪੜ੍ਹਾਉਂਦਾ ਜੀ। ਸਿਰਫ ਔਰ ਸਿਰਫ ਮੱਥੇ ਟਿਕਾਏ ਜਾ ਰਹੇ ਨੇ, ਹੋਰ ਕੁਝ ਨਹੀਂ ਹੋ ਰਿਹਾ। ਸਿਰਫ ਮਾਇਆ ਗੋਲਕਾਂ ਇਕੱਠੀਆਂ ਕਰੀਆਂ ਜਾ ਰਹੀਆਂ, ਹੋਰ ਕੁਝ ਨਹੀਂ ਹੋ ਰਿਹਾ।
ਜੀ।
ਸਿਰਫ ਮਾਇਆ ਦਾ ਕਰਕੇ ਸਿਰਫ ਸਾਰਾ ਕੁਝ ਹੋ ਰਿਹਾ ਵਾ। ਫਿਲਮ ਬਣਾਈ, ਇਹਨਾਂ ਨੂੰ ਕੋਈ ਸਿੱਖੀ ਨਾਲ ਕੋਈ ਪ੍ਰੇਮ ਨਹੀਂ ਹੈਗਾ।
ਜਿਹੜਾ ਕੋਈ
ਇਹਨਾਂ ਨੂੰ ਸਿਰਫ ਇਹ ਆ ਕਿ ਇਸ ਟਾਈਮ ਸਾਡਾ ਟ੍ਰੈਂਡ ਚੱਲਦਾ ਪਿਆ ਵਾ, ਸਿੱਖਾਂ ਦੀਆਂ ਫਿਲਮਾਂ ਬਣਾਓ ਤੇ ਇਹਨਾਂ ਤੋਂ ਸਿਰਫ ਮਾਇਆ ਇਕੱਠੀ ਕਰੋ, ਹੋਰ ਕੋਈ ਮਤਲਬ ਨਹੀਂ ਕਿਸੇ ਨੂੰ।
ਬਿਲਕੁਲ, ਐਗਜ਼ੈਕਟਲੀ ਇਹੀ ਹੈ ਜੀ। ਜੀ, ਕੀ ਕਹਿਣਾ ਚਾਹੁੰਦੇ?
ਇਹਦੇ ਵਿੱਚ ਨਾ ਇੱਕ ਬਹੁਤ ਵੱਡੀ ਗੱਲ ਆ, ਜਿਹੜਾ ਤੁਸੀਂ ਕਹਿੰਦੇ ਪਏ ਨਾ ਵਿਰੋਧ ਕਿਉਂ ਚੱਲ ਰਿਹਾ ਵਾ।
ਹਾਂਜੀ ਬਿਲਕੁਲ, ਲੋਕਾਂ ਨੂੰ ਅਸਲ 'ਚ ਸਮਝ ਨਹੀਂ ਆ ਰਹੀ, ਮੈਂ ਲੋਕ ਦੁਬਿਧਾ ਦੇ ਵਿੱਚ ਹੈ ਜੀ।
ਹਾਂਜੀ ਹਾਂਜੀ, ਮੇਰੀ ਹੁਣ ਬੇਨਤੀ ਸੁਣੋ। ਜਿਹੜਾ ਇਹ ਕਹਿ ਰਿਹਾ ਕਿ ਵਿਰੋਧ ਕਿਉਂ ਚੱਲ ਰਿਹਾ, ਵਿਰੋਧ ਇਸ ਗੱਲ ਦਾ ਕਿ Gippy Grewal ਹੋਣਾਂ ਦੀ ਆਪਣੀ ਜਿਹੜੀ ਟੀਮ ਆ, ਉਹਨਾਂ ਦੇ ਆਪਣੇ ਬਿਆਨ ਆ ਕਿ ਇਹ ਜਿਹੜੀ ਫਿਲਮ ਹੈ ਕਿਸੇ ਸਿੱਖ ਇਤਿਹਾਸ ਦੇ ਨਾਲ ਨਹੀਂ, ਇਹ ਮਨ ਘੜਤ ਕਹਾਣੀ ਹੈ।
ਜੀ। ਜੀ।
ਠੀਕ ਹੈ, ਹੁਣ ਇਹ ਮਨ ਘੜਤ ਕਹਾਣੀ ਅੱਜ ਬਣ ਗਈ, ਕੱਲ੍ਹ ਨੂੰ ਕੋਈ ਸਾਡੇ ਇਤਿਹਾਸ ਤੇ ਉਂਗਲ ਚੱਕ ਦੂਗਾ ਕਿ ਜਿਹੜਾ ਇਤਿਹਾਸ ਇਹਨਾਂ ਦਾ ਬਾਕੀ ਵੀ ਆ ਉਹ ਵੀ ਸ਼ਾਇਦ ਇਦਾਂ ਹੀ ਮਨ ਘੜਤ ਆ ਜਿੱਦਾਂ ਅੱਜ ਇਹ ਮੂਵੀ ਬਣਾਈ ਗਈ ਆ। ਸੋ ਅਸੀਂ ਨਹੀਂ ਚਾਹੁੰਦੇ ਕਿ ਇਹ ਜਿਹੜੇ ਨਕਲੀ ਬਾਣੇ ਪਾ ਕੇ ਫਿਲਮਾਂ ਦੇ ਵਿੱਚ ਨਕਲੀ ਇਤਿਹਾਸ ਦਿਖਾਇਆ ਜਾ ਰਿਹਾ, ਸਾਡੇ ਜਿਹੜਾ ਅਸਲੀ ਇਤਿਹਾਸ ਆ ਉਹਨੂੰ ਹਿੱਟ ਕਰੇ। ਕਿਉਂਕਿ ਜੇਕਰ ਅਸੀਂ ਆਪਣੇ ਇਤਿਹਾਸ ਨੂੰ ਬਚਾਉਣਾ ਆ ਤੇ ਸਾਡੇ ਚਮਕੌਰ ਸਾਹਿਬ ਦੀ ਗੜ੍ਹੀ ਵੀ ਹੈਗੀ ਆ, ਸਾਡੇ ਸਰਹੰਦ ਦੀਆਂ ਕੰਧਾਂ ਵੀ ਹੈਗੀਆਂ ਆ, ਸਾਡੇ ਅਨੰਦਪੁਰ ਸਾਹਿਬ ਵੀ ਹੈਗੇ ਆ। ਉੱਥੇ ਜਾਓ, ਉੱਥੇ ਇਤਿਹਾਸ ਦੇਖੋ, ਉੱਥੇ ਬਾਬਿਆਂ ਦੇ ਕੋਲ ਬੈਠੋ, ਉਹਨਾਂ ਦੇ ਜਿਹੜੇ ਆਪਣੇ ਸੰਤ ਸਮਾਜ ਹੈਗਾ ਉਹਨਾਂ ਦੇ ਕੋਲ ਬੈਠੋ, ਤਾਂ ਜੋ ਸਾਨੂੰ ਆਪਣੇ ਇਤਿਹਾਸ ਦਾ ਪਤਾ ਲੱਗੇ। ਸਾਡੇ ਪੰਥ ਪ੍ਰਕਾਸ਼ ਪਿਆ, ਸਰਬਲੋਹ ਗ੍ਰੰਥ ਪਿਆ, ਦਸਮ ਗ੍ਰੰਥ ਪਿਆ, ਗੁਰੂ ਗ੍ਰੰਥ ਸਾਹਿਬ ਜੀ ਪਏ ਹੋਏ।
ਉੱਥੇ ਦਰਬਾਰ ਸਾਹਿਬ ਜਾਓ, ਉੱਥੇ ਸਿੱਲ ਪਈ ਆ।
ਜੀ।
ਜਦੋਂ ਦਰਬਾਰ ਸਾਹਿਬ ਜਾਂਦੇ ਨਾ, ਉੱਥੇ ਸਿੱਲ ਪਈ ਹੋਈ ਆ।
ਜਦੋਂ ਦਿੱਲੀ ਫਤਿਹ ਕੀਤੀ, ਜੱਸਾ ਸਿੰਘ ਰਾਮਗੜ੍ਹੀਏ ਨੇ ਉਹ ਸਿੱਲ ਘੋੜਿਆਂ ਦੇ ਪਿੱਛੇ ਪਾ ਕੇ ਖਿੱਚ ਕੇ ਲਿਆ ਕੇ ਤਖਤ ਉੱਤੇ ਰੱਖ
ਜਦੋਂ ਦਿੱਲੀ ਫਤਿਹ ਕੀਤੀ ਨਾ ਸਿੰਘਾਂ ਨੇ, ਪਈ ਆ, ਉਹ ਦਿਖਾ ਦੇਣ ਆਪਣੇ ਬੱਚਿਆਂ ਨੂੰ, ਜ਼ਿਆਦਾ ਪਤਾ ਲੱਗੂਗਾ ਵੀ ਜੇ ਸਿੰਘ ਦਿੱਲੀ ਤਖਤ ਦੀ ਸਿੱਲ ਪੱਟ ਕੇ ਲਿਆ ਸਕਦੇ ਆ ਨਾ, ਤੇ ਫਿਰ ਸਿੰਘਾਂ ਵਾਸਤੇ ਕੋਈ ਨਹੀਂ। ਇਹ ਇਤਿਹਾਸ ਨੇ ਸਾਡੇ। ਹੁਣ ਆਪਾਂ ਫਿਲਮ ਬਣਾ ਕੇ ਥੋੜ੍ਹੀ ਇਹਨਾਂ ਨੂੰ ਦਿਖਾਵਾਂਗੇ ਵੀ ਘੋੜੇ ਦੇ ਮਗਰ ਖਿੱਚ ਕੇ ਲੈ ਆਉਣਾ।
ਮੈਂ ਬਸ ਆਖਰੀ ਸਵਾਲ ਹੈ ਮੇਰਾ ਕਿ ਇਹਨਾਂ ਚੀਜ਼ਾਂ ਨੂੰ ਰੋਕਿਆ ਕਿੱਦਾਂ ਜਾਏਗਾ? ਚਲੋ ਅੱਜ ਫਿਲਮ ਬਣ ਕੇ ਆ ਗਈ, 3-4 ਮਹੀਨੇ ਲੱਗੇ, ਸਾਨੂੰ ਪਤਾ ਲੱਗਿਆ ਜਦੋਂ ਆ ਕੇ ਦੇਖਿਆ, ਕਿਉਂਕਿ ਇਸ ਤੋਂ ਪਹਿਲਾਂ ਸੈਂਸਰ ਹੋਣਾ, ਜਿਵੇਂ ਮੈਂ ਸੈਂਸਰ ਬੋਰਡ ਵੀ ਕਿਹਾ, ਤੁਹਾਡੇ ਵੱਲੋਂ ਕੀ ਹੋਣਾ ਚਾਹੀਦਾ, ਯਤਨ ਹੋਣੇ ਚਾਹੀਦੇ ਕਿ ਅੱਗੇ ਤੋਂ ਇਹੋ ਜਿਹਾ ਨਾ ਹੋਵੇ?
ਬਾਬਾ ਜੀ, ਅਸੀਂ ਵੈਸੇ ਤਾਂ ਅੱਜ ਅਕਾਲ ਤਖਤ ਸਾਹਿਬ ਪਹੁੰਚ ਕਰਾਂਗੇ, ਜਿਹੜੀ ਸਾਡੀ ਐਸਜੀਪੀਸੀ ਆ ਉਹਦਾ ਤੱਕ ਪਹੁੰਚ ਕਰਾਂਗੇ, ਕਿਉਂਕਿ ਇਹਨਾਂ ਨੇ ਹੁਣ ਇੱਕ ਕਾਨੂੰਨ ਬਣਾਤਾ, ਐਕਟ ਦੇ ਅਕੋਰਡਿੰਗ ਐਸਜੀਪੀਸੀ ਜਾਂ ਅਕਾਲ ਤਖਤ ਸਾਹਿਬ ਜਿਹੜੇ ਵੀ ਜਥੇਦਾਰ ਨੇ, ਇਹ ਉਹਨਾਂ ਦਾ ਫਰਜ਼ ਬਣਦਾ ਵੀ ਜਾਂ ਸਾਡੇ ਜਿਹੜੇ ਜਥੇਬੰਦੀਆਂ ਦੇ ਜਥੇਦਾਰ ਨੇ, ਠੀਕ ਹੈ ਜੀ, ਜਿੰਨੀਆਂ ਸਾਡੀਆਂ ਮਿਸਲਾਂ ਨੇ ਜਾਂ ਸਾਡਾ ਪੰਥ ਆ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਇਹਨਾਂ ਦੇ ਨਾਲ ਰਲ ਕੇ ਇਹਨਾਂ ਦੀ ਇੱਕ ਬਣੇ, ਉਹ ਦੱਸਣ ਵੀ ਉਹ ਠੀਕ ਆ, ਪਾਸ ਆ ਤੇ ਪਾਸ ਆ, ਕਿਉਂਕਿ ਆਪਾਂ ਥੱਲੇ ਨਾ ਲੜੀਏ।
ਜੀ।
ਠੀਕ ਆ ਨਾ? ਹੁਣ ਜਿੱਦਾਂ ਸਾਨੂੰ ਕਈ ਸਰਦਾਰ ਆ ਕੇ ਸਵਾਲ ਕਰ ਦਿੰਦੇ ਜੀ, ਅਸੀਂ ਦੇਖ ਕੇ ਦੱਸਾਂਗੇ। ਅਸੀਂ ਇਹ ਦੇਖ ਕੇ ਦੱਸਾਂਗੇ, ਸਾਡੇ ਵੱਲ ਦੇਖ ਕੇ ਨਹੀਂ ਪਤਾ ਲੱਗਦਾ ਹੈਗਾ ਕਿ ਨਹੀਂ? ਸਾਡੇ ਵੱਲ ਦੇਖ ਕੇ ਪਤਾ ਕਰੋ।
ਹੋ ਸਕਦਾ ਤੁਸੀਂ ਮੇਰੇ ਤੇ ਵੀ ਕਹਿੰਦੇ ਹੋ, ਕਿਉਂਕਿ ਮੈਂ ਇੱਕ ਪੱਤਰਕਾਰ ਹਾਂ, ਜਦੋਂ ਮੈਂ ਮਾਈਕ ਫੜ ਲਾਂਗਾ, ਉੱਦਾਂ ਭਾਵੇਂ ਮੈਂ ਸਿੱਖ ਹੈਗਾ ਵਾਂ, ਪਤਿਤ ਜ਼ਰੂਰ ਹੋ ਸਕਦਾ, ਪਰ ਇਹ ਹੈ ਕਿ ਸਵਾਲ ਲੋਕਾਂ ਦਾ ਨਾ ਅਸੀਂ ਪੁੱਛਣਾ ਜ਼ਰੂਰੀ ਫਰਜ਼ ਸਮਝਦੇ ਹਾਂ, ਕਿਉਂਕਿ ਲੋਕਾਂ ਨੂੰ ਸਮਝ ਨਹੀਂ ਆ ਰਹੀ ਕਿ ਦੁਵਿਧਾ ਕੀ ਹੈ। ਤੁਸੀਂ ਅੱਜ ਸਪਸ਼ਟ ਕਰ ਦਿੱਤਾ, ਤੁਸੀਂ ਸਪਸ਼ਟ ਕਰ ਦਿੱਤਾ, ਬਹੁਤ ਵਧੀਆ। ਅਸੀਂ ਲੋਕਾਂ ਨੂੰ ਵੀ ਇਹ ਦੱਸਣਾ, ਤੁਸੀਂ ਦੱਸਣਾ ਚਾਹੁੰਦੇ ਹੋ।
ਹੁਣ ਸਕੂਲਾਂ ਦੇ ਵਿੱਚ ਹੁਣ ਜਿਹਨੂੰ ਜਿਹੜੀ ਚੀਜ਼ ਦੀ ਪੜ੍ਹਾਈ ਦਾ ਪਤਾ ਹੀ ਨਹੀਂ, ਉਹ ਸਾਨੂੰ ਕਿੱਦਾਂ ਪੜ੍ਹਾਊਗਾ?
ਜੀ, ਇਹੀ ਗੱਲ।
ਇਹਨਾਂ ਦਾ ਕੋਈ ਵਿਸ਼ਾ ਹੀ ਨਹੀਂ, ਇਹ ਤਾਂ ਕਲਾਕਾਰ ਆ। ਇਹਨਾਂ ਦਾ ਜੇ ਕਹਿੰਦੇ ਨਾ ਸਿੱਖੀ ਮੂਲ ਨਾ ਜਾਣੀ, ਜਿਹਦਾ ਸਿੱਖੀ ਦੇ ਨਾਲ ਕੋਈ ਲੈਣ ਦੇਣ ਹੀ ਨਹੀਂ, ਦੂਰ ਦੂਰ ਤੱਕ ਕੋਈ ਨਾਤਾ ਨਹੀਂ, ਇਹ ਸਿੱਖੀ ਦਾ ਪ੍ਰਚਾਰ ਕਰਨਗੇ? ਅਸੀਂ ਮਰ ਗਏ ਆ, ਸਿੰਘ ਮਰ ਗਏ ਆ। ਐਡੀ ਦੁਨੀਆ ਦੇ ਇੰਨਾ ਖਾਲਸਾ ਪੰਥ ਮਹਾਰਾਜ ਨੇ ਸਜਾਇਆ, ਹਰ ਹਰ ਜਗ੍ਹਾ ਤੇ, ਕਿਸੇ ਵੀ ਦੇਸ਼ 'ਚ ਚੱਲ ਜਾਓ, ਖਾਲਸਾ ਉੱਥੇ ਬੈਠਾ ਆ, ਉੱਥੇ ਨਿਸ਼ਾਨ ਝੂਲਦੇ ਆ।
ਉੱਥੇ ਨਿਸ਼ਾਨ ਝੂਲਦੇ।
ਤੇ ਸਾਨੂੰ ਪ੍ਰਚਾਰ ਲੈਣ ਦੇ ਲਈ ਸਾਨੂੰ ਐਕਟਰਾਂ ਨੂੰ ਦੇਖਣਾ ਪਊਗਾ, ਕਲਾਕਾਰ ਵੇਖਣੇ ਪਊਗੇ।
ਸਾਡੇ ਜਥੇਦਾਰ ਆਪਣਾ ਪ੍ਰਚਾਰ ਕਰਨ, ਘੋੜੇ ਤੇ ਚੜ੍ਹਨ, ਜਦੋਂ ਨੇਜੇਬਾਜ਼ੀ ਕਰਦੇ ਬਾਬਾ ਜੀ, ਉਹ ਦੇਖਣ ਜਾ ਕੇ ਦਮਦਮਾ ਸਾਹਿਬ, ਪਤਾ ਲੱਗੇ, ਸਾਰਾ ਕੁਝ ਹੀ ਆ।
ਸਾਰਾ ਕੁਝ ਹੀ ਪੈਸੇ ਕਮਾਉਣੇ ਆ ਬਸ, ਤਾਂ ਫਿਲਮਾਂ ਬਣਾਉਂਦੇ।
ਠੀਕ ਆ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਮਰਾਮੈਨ ਹਿਮਾਂਸ਼ੂ ਨਾਲ ਪਰਮਜੀਤ ਸਿੰਘ Rangpuri, ਜਲੰਧਰ।